ਦਲਜੀਤ ਸਿੰਘ, ਤੁਹਾਡੇ ਯੂਕੇ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਯੂਕੇ ਗਵਰਨਮੈਂਟ ਵੱਲੋਂ ਕਹਿ ਲਓ ਕਿ ਰੂਲਸ ਕੁਝ ਚੇਂਜ ਕੀਤੇ ਗਏ ਨੇ। ਤੁਸੀਂ ਯੂਕੇ ਰਹਿੰਦੇ ਹੋ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਰੂਲਸ ਜੋ ਚੇਂਜ ਹੋਏ ਨੇ ਉਹਨਾਂ ਦਾ Punjabi Students ਦੇ ਉੱਤੇ ਕੀ ਫਰਕ ਪਏਗਾ, ਜੋ ਸਕਿੱਲ ਵਰਕਰ ਜੋ ਵਰਕ ਪਰਮਿਟ ਲੈ ਕੇ ਉੱਥੇ ਜਾ ਰਹੇ ਨੇ ਉਹਨਾਂ ਤੇ ਕੀ ਅਸਰ ਪਏਗਾ, ਜੋ ਉੱਥੇ ਰਹਿ ਰਹੇ ਨੇ ਪੰਜਾਬੀ ਉਹਨਾਂ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ ਜੋ ਯੂਕੇ ਸਰਕਾਰ ਵੱਲੋਂ ਹੁਣ ਜੋ ਕਾਨੂੰਨ ਜੁੜੇ ਨੇ ਉਹ ਚੇਂਜ ਕੀਤੇ ਗਏ ਨੇ ਉਹਨਾਂ ਦਾ।
ਦੇਖੋ, ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਨਾ ਇੱਥੇ ਖਬਰਾਂ ਛਪੀਆਂ ਕਿ ਪਿਛਲੇ ਸਾਲ ਦੇ ਵਿੱਚ ਵੀਹ ਸੌ ਤੇਈ ਦੇ ਵਿੱਚ ਤਕਰੀਬਨ ਸੱਤ ਲੱਖ ਦੇ ਕਰੀਬ ਇਮੀਗ੍ਰੈਂਟਸ ਜਿਹੜੇ ਨੇ ਯੂਕੇ ਨੂੰ ਮੂਵ ਹੋਏ, ਜੋ ਕਿ ਇੱਕ ਬਹੁਤ ਵੱਡੀ ਆਪਾਂ ਕਹਿ ਲਈਏ ਵੀ ਰੇਸ਼ੋ ਹੈਗੀ ਹੈ। ਇਹਨਾਂ ਦਾ ਇੱਕ ਮਕਸਦ ਹੁੰਦਾ ਹੈ, ਜਿਹੜਾ ਯੂਕੇ ਗਵਰਨਮੈਂਟ ਇਮੀਗ੍ਰੇਸ਼ਨ ਦੇ ਮਸਲੇ ਦੇ ਉੱਤੇ ਇਦਾਂ ਚੱਲਦੀ ਹੈ ਕਿ ਢਾਈ ਕੁ ਲੱਖ ਬੰਦਾ ਜਿਹੜਾ ਸਾਲ ਦਾ ਸਾਡੇ ਇੱਥੇ ਆਵੇ, ਪਰ ਕਿੱਥੇ ਢਾਈ ਲੱਖ ਤੇ ਕਿੱਥੇ ਸੱਤ ਲੱਖ। ਸੱਤ ਲੱਖ ਬੰਦਾ ਆਉਣ ਤੋਂ ਬਾਅਦ ਹੁਣ ਰਿਸ਼ੀ ਸੁਨਕ ਹੋਰੀ, ਜੋ ਕਿ ਆਪ ਪਿਛੋਕੜ ਤੋਂ ਮੰਨਿਆ ਜਾਂਦਾ ਵੀ ਇਹ ਭਾਰਤੀ ਨੇ, ਉਹ ਹੁਣ ਇਮੀਗ੍ਰੇਸ਼ਨ ਨੂੰ ਲੈ ਕੇ ਜ਼ਿਆਦਾ ਸਖਤ ਜਿਹੜੇ ਆ ਉਹ ਨਜ਼ਰ ਆ ਰਹੇ ਆ। ਮਤਲਬ ਉਹਨਾਂ ਵੱਲੋਂ ਚੇਂਜਸ ਜਿਹੜੀਆਂ ਸਮੇਂ ਦਰ ਸਮੇਂ ਕੀਤੀਆਂ ਜਾ ਰਹੀਆਂ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਇੱਕ ਪਾਲਿਸੀ ਲਿਆਂਦੀ ਸੀ ਜਿਹਦਾ ਨਾਂ ਸੀ ਰਵਾਂਡਾ ਪਾਲਿਸੀ। ਰਵਾਂਡਾ ਇੱਕ ਅਫਰੀਕਾ ਦਾ ਮੁਲਕ ਹੈ ਤੇ ਇਹਨਾਂ ਨੇ ਕਿਹਾ ਸੀ ਵੀ ਜਿਹੜੇ ਇੱਥੇ ਅਜ਼ਾਇਲਮ ਲੈ ਕੇ ਲੈਣ ਵਾਸਤੇ ਆਉਣਗੇ, ਯਾਨੀ ਕਿ ਯੂਕੇ ਚ ਆ ਕੇ ਜਿਹੜੇ ਅਜ਼ਾਇਲਮ ਮੰਗਣਗੇ, ਉਹਨਾਂ ਨੂੰ ਅਸੀਂ ਰਵਾਂਡਾ ਭੇਜ ਦਿਆਂਗੇ ਫਲਾਈਟ ਦੇ ਵਿੱਚ ਚਾੜ੍ਹ ਕੇ, ਤੇ ਉੱਥੇ ਰਵਾਂਡਾ ਦੀ ਸਰਕਾਰ ਦੇ ਨਾਲ ਇਹਨਾਂ ਨੇ ਗੱਲਬਾਤ ਕਰ ਲਈ ਸੀ ਵੀ ਉੱਥੇ ਫਲੈਟ ਹੋਣਗੇ, ਰਹਿਣ ਸਹਿਣ ਉੱਥੇ ਉਹਨਾਂ ਦਾ ਹੋਏਗਾ, ਯੂਕੇ 'ਚ ਨਹੀਂ ਉਹਨਾਂ ਨੂੰ ਰਹਿਣ ਦਿਆਂਗੇ। ਸੋ ਉਸ ਪਾਲਿਸੀ ਦਾ ਵਿਰੋਧ ਹੋਇਆ ਵੀ ਯਾਰ ਇਹ ਕਿਹੜੀ ਗੱਲ ਹੋਈ। ਬਹੁਤ ਸਾਰੇ ਵਿਰੋਧੀ ਲੀਡਰਾਂ ਨੇ ਵਿਰੋਧ ਕੀਤਾ ਵੀ ਜਿਹੜਾ ਬੰਦਾ ਯੂਕੇ 'ਚ ਅਜ਼ਾਇਲਮ ਮੰਗ ਰਿਹਾ ਤੁਸੀਂ ਉਹਨੂੰ ਰਵਾਂਡਾ ਭੇਜ ਰਹੇ ਹੋ। ਤੇ ਇਹਨਾਂ ਦਾ ਕਹਿਣਾ ਇਹ ਸੀ ਵੀ ਓਨੀ ਦੇਰ ਉਹ ਰਵਾਂਡਾ ਦੇ ਵਿੱਚ ਰਹੇਗਾ ਜਿੰਨੀ ਦੇਰ ਉਹਦਾ ਕੇਸ ਚੱਲਦਾ। ਜਦੋਂ ਕੇਸ ਖਤਮ ਹੋ ਗਿਆ, ਜੇ ਸਾਨੂੰ ਲੱਗਿਆ ਵੀ ਇਹ ਬੰਦੇ ਨੂੰ ਇਹ ਇਹ ਬੰਦੇ ਦੀ ਗੱਲ ਸੱਚ ਸੀ, ਜੋ ਇਹਨੇ ਪ੍ਰੂਫ ਕੇਸ ਲਾਇਆ ਉਹ ਸੱਚ ਸੀਗਾ, ਫਿਰ ਤਾਂ ਉਹਨੂੰ ਜਿਹੜੀ ਹੈ ਪਰਮਾਨੈਂਟ ਸਟੇ ਜਾਂ ਫਿਰ ਟੈਂਪਰੇਰੀ ਸਟੇ ਯੂਕੇ 'ਚ ਦੇ ਦੇਣੀ ਹੈ, ਜੇ ਨਹੀਂ ਤਾਂ ਉਹਨਾਂ ਨੂੰ ਉਹਨਾਂ ਦੀ ਹੋਮ ਕੰਟਰੀ ਵਾਪਸ ਰਵਾਂਡਾ ਤੋਂ ਹੀ ਭੇਜ ਦਿੱਤਾ ਜਾਵੇ। ਇਸ ਪਾਲਿਸੀ ਦਾ ਵਿਰੋਧ ਵਿਰੋਧ ਹੋਇਆ, ਇਹ ਚੱਲੀ ਨਹੀਂ। ਉਸ ਤੋਂ ਬਾਅਦ ਹੁਣ ਗੱਲ ਜਦੋਂ ਕਰ ਲੈਣੀ ਸਟੂਡੈਂਟਸ ਦੀ, ਸਟੂਡੈਂਟਸ ਦੇ ਲਈ ਜਿਹੜੇ ਹੁਣ ਸਪਾਊਸ ਨੇ ਪਿਛਲੇ ਸਮੇਂ ਦੇ ਵਿੱਚ ਉਹ ਬੰਦ ਕਰ ਦਿੱਤੇ ਆ ਜਨਵਰੀ ਤੋਂ। ਮਤਲਬ ਕਿ ਤੁਸੀਂ ਦੇਖੋ ਵੀ ਇੱਕ ਜਨਵਰੀ ਤੋਂ ਸਪਾਊਸ ਆਉਣਾ ਬੰਦ ਹੋ ਗਿਆ। ਜਿਹੜੇ ਸਟੂਡੈਂਟ ਆਉਣਗੇ ਉਹ ਕੱਲੇ ਕੱਲੇ ਪੜ੍ਹਨ ਆਉਣਗੇ, ਉਹਨਾਂ ਦੇ ਨਾਲ ਉਹਨਾਂ ਦੀ ਵਾਈਫ ਜਾਂ ਉਹਨਾਂ ਦਾ ਹਸਬੈਂਡ ਨਹੀਂ ਆ ਸਕਦਾ, ਜੋ ਕਿ ਵੀਹ ਸੌ ਤੇਈ ਦਸੰਬਰ ਤੱਕ ਧੜਾ ਧੜ ਯੂਕੇ ਦੇ ਵਿੱਚ ਆਏ। ਮਤਲਬ ਇੱਕ ਜਣਾ ਪੜ੍ਹਨ ਆ ਗਿਆ, ਦੂਸਰਾ ਜਣਾ ਨਾਲ ਆ ਗਿਆ। ਜਨਵਰੀ ਇੱਕ ਤੋਂ ਇਹ ਰੂਲ ਜਿਹੜਾ ਕਾਨੂੰਨ ਹੈਗਾ ਉਹ ਬੰਦ ਕਰ ਦਿੱਤਾ ਗਿਆ ਸੀ ਕਿ ਸਪਾਊਸ ਨਹੀਂ ਆ ਸਕਦਾ। ਉਹਦਾ ਵੀ ਕਾਰਨ ਇਹ ਸੀ ਕਿ ਭਾਈ ਪਿਛਲੇ ਸਾਲ ਸੱਤ ਲੱਖ ਬੰਦਾ ਆ ਗਿਆ ਤੇ ਉਹ ਉਹ ਫਿਰ ਸਾਡੇ ਲਈ ਬਹੁਤ ਜ਼ਿਆਦਾ ਹੈਗਾ, ਜਿਹਦੇ ਨਾਲ ਪੰਜਾਬੀਆਂ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪਿਆ, ਕਿਉਂਕਿ ਪੰਜਾਬ ਦਾ ਸਟੂਡੈਂਟ ਜਿਹੜਾ ਕੈਨੇਡਾ ਤੋਂ ਦੁਖੀ ਹੋਇਆ ਸੀ ਕਿ ਕੈਨੇਡਾ 'ਚ ਕੰਮ ਨਹੀਂ ਹੈ, ਇੰਗਲੈਂਡ ਵੱਲ ਨੂੰ ਚਲੀਏ, ਹੁਣ ਉਹ ਇੰਗਲੈਂਡ ਨੇ ਵੀ ਅੱਗੇ ਸਟਾਪ ਲਾ ਦਿੱਤਾ ਕਿ ਤੁਹਾਡਾ ਸਪਾਊਸ ਨਾਲ ਨਹੀਂ ਆ ਸਕਦਾ। ਹੁਣ ਇਹਦੇ ਇਹਦੇ ਵਿੱਚ ਪ੍ਰੋਬਲਮ ਕਿੱਥੇ ਹੈ, ਹੁਣ ਕੀ ਇਹ ਇਹ ਗੱਲ ਕਿੱਦਾਂ ਪ੍ਰਭਾਵਿਤ ਕਰਦੀ ਹੈ? ਕਿਉਂਕਿ ਹੁਣ ਪੰਜਾਬ ਦੇ ਵਿੱਚ ਮੁੰਡੇ ਜਿਹੜੇ ਨੇ ਉਹ ਜੇ ਇੱਕ ਆਪਾਂ ਰੇਸ਼ੋ ਦੇਖੀਏ ਨਾ ਵੀ ਆਈਲੈਟਸ ਕਰਨ ਦੇ ਵਿੱਚ ਕੁੜੀਆਂ ਤੋਂ ਬਹੁਤ ਪਿੱਛੇ ਨੇ। ਹੁਣ ਦੇਖੋ ਇੱਥੇ ਗੱਲ ਕਿੱਦਾਂ ਘੁੰਮਣੀ ਹੈ ਕਿ ਮੁੰਡਾ ਜਿਹੜਾ ਉਹ ਆਈਲੈਟਸ ਕਰ ਨਾ ਸਕੇ ਤੇ ਕੁੜੀ ਯਾਨੀ ਕਿ ਸਪਾਊਸ ਨਾਲ ਆ ਨਾ ਸਕੇ। ਹੋ ਗਈ ਨਾ ਗੱਲ, ਹੁਣ ਨਾ ਉਹ ਆਉਣ ਜੋਗਾ ਰਿਹਾ ਕਿਉਂਕਿ ਮੁੰਡੇ ਕੋਲੋਂ ਆਈਲੈਟਸ ਹੋਈ ਨਾ। ਮੈਂ ਇਹ ਨਹੀਂ ਕਹਿੰਦਾ ਸਾਰਿਆਂ ਕੋਲੋਂ, ਹੋ ਸਕਦਾ ਪੱਚੀ ਜਿਹੜੇ ਸੌ ਚੋਂ ਪੱਚੀ ਮੁੰਡੇ ਕਰ ਵੀ ਲੈਂਦੇ ਆ, ਪਰ ਜਿਹੜੇ ਕਰ ਲੈਂਦੇ ਉਹ ਤਾਂ ਠੀਕ ਹੈ, ਉਹ ਕੱਲੇ ਕੱਲੇ ਇੱਥੇ ਆ ਜਾਣਗੇ। ਕੁੜੀਆਂ ਜਿਹੜੀਆਂ ਕਰ ਲੈਂਦੀਆਂ ਉਹ ਕੱਲੀਆਂ ਕੱਲੀਆਂ ਆ ਜਾਣਗੀਆਂ। ਪਰ ਹੁਣ ਸਪਾਊਸ ਬੰਦ ਹੋ ਗਿਆ, ਮੁੰਡੇ ਆਪ ਆਈਲੈਟਸ ਕਰ ਨਾ ਸਕਣ ਤੇ ਜਿਹੜੀ ਕੁੜੀ ਨੂੰ ਆਈਲੈਟਸ ਕਰਾ ਕੇ ਉਹ ਆਪਣਾ ਪਾਰਟਨਰ ਬਣਾ ਕੇ ਇੱਥੇ ਲਿਆਉਂਦੇ ਸੀ, ਉਹ ਕੰਮ ਹੁਣ ਇਹਨਾਂ ਨੇ ਬੰਦ ਕਰ ਦਿੱਤਾ। ਹੁਣ ਇੱਕ ਤਰ੍ਹਾਂ ਦਾ ਪੱਕਾ ਦਰਵਾਜ਼ਾ, ਗੇਟ ਜਿਹੜਾ ਹੈਗਾ ਉਹ ਪੰਜਾਬੀ ਸਟੂਡੈਂਟਾਂ ਵਾਸਤੇ ਬੰਦ ਹੀ ਕਰ ਦਿੱਤਾ। ਹੁਣ ਜਿਹੜਾ ਇਹ ਥੋੜੀਆਂ ਜਿਹੜੇ ਮੁਸ਼ਕਲ ਰਾਹ ਚੋਂ ਲੰਘ ਕੇ ਆ ਗਿਆ ਤੇ ਆ ਗਿਆ, ਨਹੀਂ ਤੇ ਫਿਰ ਉਹ ਚੀਜ਼ ਬੰਦ ਹੋ ਗਈ ਹੈ। ਹੁਣ ਅਗਲੀ ਗੱਲ, ਕੇਅਰ ਹੋਮ ਦੇ ਜਿਹੜੇ ਵੀਜ਼ੇ ਨਿਕਲੇ ਪਿਛਲੇ ਸਮੇਂ ਦੇ ਵਿੱਚ, ਬਹੁਤ ਦੁਨੀਆ ਜਿਹੜੀ ਹੈ ਪੰਜਾਬ ਭਾਰਤ ਤੋਂ ਦੂਸਰੇ ਦੇਸ਼ਾਂ ਤੋਂ ਆਈ ਕੇਅਰ ਹੋਮ ਵੀਜ਼ਿਆਂ ਦੇ ਉੱਤੇ। ਹੁਣ ਉਹਨਾਂ ਦੇ ਵੀ ਸਪਾਊਸ ਨਾਲ ਆਉਂਦੇ ਸੀ, ਉਹਨਾਂ ਦੇ ਜੇ ਬੱਚੇ ਵੀ ਆ ਉਹ ਵੀ ਨਾਲ ਆਉਂਦੇ ਸੀ। ਹੁਣ ਕੇਅਰ ਹੋਮ ਦੇ ਸਪਾਊਸ ਵੀ ਬੰਦ ਹੋ ਗਏ। ਇਹ ਇੱਕ ਬਹੁਤ ਵੱਡੀ ਤਬਦੀਲੀ ਜਿਹੜੀ ਆ ਉਹ ਲਿਆਂਦੀ ਗਈ ਹੈ ਯੂਕੇ ਇਮੀਗ੍ਰੇਸ਼ਨ ਦੇ ਵਿੱਚ। ਅੱਛਾ, ਇਸ ਤੋਂ ਅਗਲੀ ਗੱਲ ਤੁਹਾਨੂੰ ਮੈਂ ਦੱਸਣ ਲੱਗਾ ਹੁਣ, ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਹੁਣ ਦੱਸਣ ਲੱਗਿਆ ਤੁਹਾਨੂੰ। ਹੁੰਦਾ ਕੀ ਹੈ ਵੀ ਜਦੋਂ ਸਟੂਡੈਂਟ ਆਉਂਦਾ, ਸਟੂਡੈਂਟ ਦਾ ਇਹ ਹੁੰਦਾ ਵੀ ਦੋ ਸਾਲ ਦਾ ਸਟੱਡੀ ਹੈ ਜਾਂ ਤਿੰਨ ਸਾਲ ਦੀ ਸਟੱਡੀ ਹੈ, ਉਸ ਤੋਂ ਬਾਅਦ ਉਹਦੇ ਕੋਲ ਹੱਕ ਹੁੰਦਾ ਹੈ ਕਿ ਉਹ ਜੇ ਕੋਈ ਵਰਕ ਪਰਮਿਟ ਲੈ ਲਵੇ, ਵਰਕ ਪਰਮਿਟ ਕੋਈ ਵੀ ਕੰਪਨੀ ਕੋਈ ਦੇ ਦੇਵੇ ਉਹਨੂੰ, ਤਾਂ ਉਹ ਫਿਰ ਉਹਨੂੰ ਉਹਦੀ ਜਿਹੜੀ ਸਟੱਡੀ ਵੀਜ਼ਾ ਹੈ ਉਹ ਵਰਕ ਵੀਜ਼ੇ ਦੇ ਵਿੱਚ ਚੇਂਜ ਹੋ ਜਾਂਦਾ। ਫਿਰ ਉਹ ਅੱਗੇ ਆਪਣਾ ਢਾਈ ਢਾਈ ਸਾਲ ਦਾ ਜਾਂ ਜਿੱਦਾਂ ਵੀ ਪ੍ਰੋਸੈਸ ਹੈ ਉਹ ਕਰਕੇ ਤੇ ਅਖੀਰ ਪਰਮਾਨੈਂਟ ਜਿਹੜਾ ਰੈਜ਼ੀਡੈਂਸ ਲੈ ਲੈਂਦਾ ਯੂਕੇ ਦੀ। ਹੁਣ ਕੀ ਹੋਇਆ, ਜਿਹੜੀ ਸਭ ਤੋਂ ਵੱਡੀ ਗਾਜ ਡਿੱਗੀ ਆ ਉਹ ਇਹ ਹੈ ਕਿ ਹੁਣ ਸਟੂਡੈਂਟ ਜਿਹੜਾ ਹੈ ਉਹ ਜਿਹੜੀ ਸਪਾਂਸਰਸ਼ਿਪ, ਜਿਹੜਾ ਵਰਕ ਪਰਮਿਟ ਉਹਨੇ ਲੈਣਾ ਸੀ ਉਹਨੂੰ ਟੀਅਰ ਟੂ ਕਿਹਾ ਜਾਂਦਾ। ਟੀਅਰ ਟੂ ਦੇ ਵਿੱਚ ਹੁਣ ਇਹਨਾਂ ਨੇ ਸਾਲ ਦੀ ਜਿਹੜੀ ਇਨਕਮ, ਐਨੂਅਲ ਇਨਕਮ ਹੈਗੀ ਹੈ ਉਹ ਅਠੱਤੀ ਹਜ਼ਾਰ ਪਾਉਂਡ ਕਰ ਦਿੱਤੀ ਹੈ। ਮਤਲਬ ਕਿ ਉਹ ਜਿਹੜਾ ਸਟੂਡੈਂਟ ਹੈ ਜੇ ਟੀਅਰ ਟੂ ਸਪਾਂਸਰਸ਼ਿਪ ਲੈ ਵੀ ਲਊਗਾ ਸਟੱਡੀ ਤੋਂ ਬਾਅਦ, ਤਾਂ ਉਹਨੂੰ ਆਪਣੀ ਪੰਜ ਸਾਲ ਤੱਕ ਹਰ ਸਾਲ ਅਠੱਤੀ ਹਜ਼ਾਰ ਪਾਉਂਡ ਜਿਹੜੀ ਹੈ ਉਹ ਦਿਖਾਣੀ ਪਊਗੀ ਇਨਕਮ, ਜੇ ਨਹੀਂ ਤਾਂ ਫਿਰ ਉਹਨਾਂ ਦਾ ਵੀਜ਼ਾ ਜਿਹੜਾ ਉਹ ਨਹੀਂ ਵਧਣਾ। ਤੇ ਅਠੱਤੀ ਹਜ਼ਾਰ ਤੇ ਭਾਈ ਇੱਥੇ ਕਹਿੰਦਿਆਂ ਕਹਾਉਂਦਿਆਂ ਦੀ ਨਹੀਂ ਬਣਦੀ। ਵੀਹ ਹਜ਼ਾਰ ਸਾਲ ਦੀ ਇਨਕਮ ਦਿਖਾਉਣੀ ਹੋਵੇ ਨਾ ਤੇ ਉਹ ਬਹੁਤ ਵੱਡਾ ਇੱਕ ਚੀਜ਼ ਹੁੰਦੀ ਹੈ। ਮਤਲਬ ਕਿ ਵੀਹ ਹਜ਼ਾਰ ਤੁਸੀਂ ਇਨਕਮ ਸ਼ੋਅ ਕਰਨੀ ਹੈ ਸਾਲ ਦੀ ਕਿ ਲਓ ਜੀ ਮੈਂ ਕਮਾ ਰਿਹਾ, ਉਹੀ ਬਹੁਤ ਵੱਡੀ ਗੱਲ ਸੀ। ਪਰ ਹੁਣ ਅਠੱਤੀ ਹਜ਼ਾਰ ਲਗਭਗ ਦੁੱਗਣੀ ਕਰ ਦਿੱਤੀ ਹੈ। ਹੁਣ ਇਹਦਾ ਮਤਲਬ ਇਹ ਹੋਏਗਾ ਵੀ ਜਿਹੜੇ ਸਟੱਡੀ ਖਤਮ ਕਰ ਲੈਣਗੇ ਬੱਚੇ, ਉਹ ਉਹਨਾਂ ਦਾ ਹੁਣ ਭਵਿੱਖ ਜਿਹੜਾ ਅੱਗੋਂ ਖਤਰੇ 'ਚ ਹੈ, ਜਿਹੜੇ ਸੋਚ ਰਹੇ ਸੀ ਕਿ ਹੁਣ ਇੱਥੇ ਸੈਟਲ ਹੋਵਾਂਗੇ। ਉਹ ਵੱਖਰੀ ਗੱਲ ਹੈ ਵੀ ਆਉਂਦੇ ਸਮੇਂ ਦੇ ਵਿੱਚ ਕੋਈ ਹੋਰ ਤਰੀਕਾ ਆ ਜਾਵੇ ਤਾਂ ਫੇਰ ਵੀ ਤੁਹਾਨੂੰ ਦੱਸ ਦਿਆਂਗੇ, ਜਾਂ ਫਿਰ ਲੀਗਲ ਜਿਹੜੇ ਵਕੀਲ ਨੇ ਉਹ ਯੂਕੇ ਦੇ ਵਿੱਚ ਉਹ ਤੁਹਾਨੂੰ ਦੱਸਦੇ ਰਹਿੰਦੇ ਨੇ। ਅਸੀਂ ਸਿਰਫ ਗੱਲਬਾਤ ਤੁਹਾਨੂੰ ਦੱਸ ਰਹੇ ਹਾਂ ਜੋ ਚੇਂਜਸ ਹੋਈਆਂ, ਜੋ ਅਸੀਂ ਵਕੀਲਾਂ ਦੇ ਕੋਲੋਂ ਸੁਣਦੇ ਹਾਂ, ਜਾਂ ਫਿਰ ਜੋ ਸਮੱਗਰੀ ਜਿਹੜੀ ਆ ਯੂਕੇ ਦੀਆਂ ਇਮੀਗ੍ਰੇਸ਼ਨ ਵੈਬਸਾਈਟਾਂ ਦੇ ਉੱਤੇ ਪਈ ਹੋਈ ਆ, ਅਸੀਂ ਉਹ ਦੱਸ ਰਹੇ ਹਾਂ। ਉਸ ਤੋਂ ਇਲਾਵਾ ਇੱਕ ਹੋਰ ਬਹੁਤ ਵੱਡਾ ਜਿਹੜਾ ਕਾਨੂੰਨ ਹੈਗਾ ਪਿਛਲੇ ਸਮੇਂ 'ਚ ਚੇਂਜ ਹੋਇਆ ਕਿ ਜਿਹੜੇ ਲੋਕ ਬ੍ਰਿਟਿਸ਼ ਸਿਟੀਜ਼ਨ ਨੇ ਤੇ ਉਹ ਵਿਆਹ ਕਰਾਉਣਾ ਚਾਹੁੰਦੇ ਨੇ ਪੰਜਾਬ ਦੇ ਵਿੱਚ ਕਿਸੇ ਕੁੜੀ ਦੇ ਨਾਲ ਜਾਂ ਕਿਸੇ ਮੁੰਡੇ ਦੇ ਨਾਲ ਤੇ ਉਹਨੂੰ ਇੱਥੇ ਲਿਆਉਣਾ ਚਾਹੁੰਦੇ ਆ, ਪਾਕਿਸਤਾਨ 'ਚ ਵਿਆਹ ਕਰਾ ਕੇ ਕੁੜੀ ਜਾਂ ਮੁੰਡਾ ਇੱਥੇ ਲਿਆਉਣਾ ਚਾਹੁੰਦੇ ਆ, ਤੇ ਉਹਨਾਂ ਦੀ ਇਨਕਮ ਵੀ ਅਠੱਤੀ ਹਜ਼ਾਰ ਦੇ ਕਰੀਬ ਕਰ ਦਿੱਤੀ ਹੈ ਵੀ ਤੁਸੀਂ ਫੇਰ ਹੀ ਆਪਣਾ ਸਪਾਊਸ ਪੰਜਾਬ, ਭਾਰਤ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਲਿਆ ਸਕਦੇ ਹੋ ਜੇ ਤੁਸੀਂ ਯੂਕੇ ਦੇ ਵਿੱਚ ਸਾਲ ਦਾ ਅਠੱਤੀ ਹਜ਼ਾਰ ਪਾਉਂਡ ਕਮਾਉਂਦੇ ਹੋ। ਇਹ ਬਹੁਤ ਵੱਡਾ ਜਿਹੜਾ ਕੰਮ ਜਾਂ ਚੇਂਜ ਜਿਹੜੀ ਆ ਉਹ ਆਈ ਹੈ, ਜਿਹਦੇ ਨਾਲ ਜ਼ਿਆਦਾ ਅਸਰ ਜਿਹੜਾ ਉਹ ਪੰਜਾਬੀਆਂ ਦੇ ਉੱਤੇ ਤੇ ਪਾਕਿਸਤਾਨੀਆਂ ਦੇ ਉੱਤੇ ਪਿਆ, ਜੋ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਵਿਆਹ ਕਰਾ ਕੇ ਆਪਣੇ ਸਪਾਊਸ ਇੱਥੇ ਲੈ ਕੇ ਆਉਂਦੇ ਸੀ। ਸੋ ਇਹ ਬਹੁਤ ਵੱਡੀਆਂ ਚੇਂਜਸ ਜਿਹੜੀਆਂ ਨੇ ਉਹ ਯੂਕੇ ਦੇ ਵਿੱਚ ਕਾਨੂੰਨ ਦੇ ਵਿੱਚ, ਜਿਹੜੇ ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਆਈਆਂ, ਜਿਹਦਾ ਬੜਾ ਵੱਡਾ ਅਸਰ ਹੁਣ ਪੰਜਾਬੀ ਸਟੂਡੈਂਟਾਂ ਦੇ ਉੱਤੇ ਪਿਆ। ਇਹ ਵੀ ਮੰਨਿਆ ਜਾਂਦਾ ਕਿ ਸਰਕਾਰਾਂ ਜਦੋਂ ਤੱਕ ਆਪਣਾ ਘਰ ਭਰ ਲੈਂਦੀਆਂ, ਪਹਿਲਾਂ ਤਾਂ ਕਹਿੰਦੀਆਂ ਵੀ ਆਜੋ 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 ਕਿਉਂਕਿ ਫੀਸਾਂ ਆ ਰਹੀਆਂ, ਵੀਹ ਵੀਹ ਹਜ਼ਾਰ ਪਾਉਂਡ ਕੱਲਾ ਕੱਲਾ ਬੱਚਾ ਲੈ ਕੇ ਆ ਰਿਹਾ, ਉਦੋਂ ਤੱਕ ਤਾਂ ਸਭ ਕੁਝ ਠੀਕ ਹੁੰਦਾ। ਜਦੋਂ ਇਹਨਾਂ ਨੂੰ ਲੱਗਣ ਲੱਗਦਾ ਲਓ ਜੀ ਹੁਣ ਢਿੱਡ ਭਰ ਗਿਆ, ਹੁਣ ਪੈਸਾ ਬਹੁਤ ਆ ਗਿਆ ਕੰਟਰੀ ਦੇ ਵਿੱਚ, ਤਾਂ ਹੁਣ ਡੱਕਾ ਲਾ ਦਿਓ, ਹੁਣ ਕਾਨੂੰਨ ਚੇਂਜ ਕਰ ਲਓ। ਇਹ ਕਿਤੇ ਨਾ ਕਿਤੇ ਬਹੁਤ ਮੇਰੇ ਹਿਸਾਬ ਦੇ ਨਾਲ ਇਹ ਨਾ ਇਹ ਕਿਸੇ ਨੂੰ ਪੌੜੀ ਦੇ ਉੱਪਰ ਚਾੜ੍ਹ ਕੇ ਤੇ ਥੱਲੇ ਉਹਨੂੰ ਖਿੱਚ ਲੈਣਾ, ਪੌੜੀ ਪੌੜੀ ਨੂੰ ਖਿੱਚ ਲੈਣਾ, ਇਹ ਉਹ ਚੀਜ਼ ਹੈਗੀ ਆ। ਮਤਲਬ ਕੈਨੇਡਾ ਇਦਾਂ ਨਹੀਂ ਕਰਦਾ। ਕੈਨੇਡਾ ਜਿਹੜਾ ਕਾਨੂੰਨ ਲੈ ਕੇ ਚੱਲਿਆ ਹੋਇਆ, ਬੇਸ਼ੱਕ ਉਹ ਜਿੱਦਾਂ ਦੇ ਮਰਜ਼ੀ ਹਾਲਾਤ ਹੈ, ਪਰ ਉਹ ਸਾਰੇ ਪਰਮਾਨੈਂਟ ਰੈਜ਼ੀਡੈਂਸੀ ਪਹਿਲਾਂ ਟੀ ਆਰ ਫਿਰ ਪੀ ਆਰ ਕਰ ਦਿੰਦੇ ਆ। ਪਰ ਯੂਕੇ ਦੇ ਵਿੱਚ ਦੋ ਹਜ਼ਾਰ ਨੌ ਚ ਵੀ ਇਸੇ ਤਰ੍ਹਾਂ ਬਹੁਤ ਸਟੂਡੈਂਟ ਆਏ ਸੀ, ਬਹੁਤ ਜ਼ਿਆਦਾ ਸਟੂਡੈਂਟ, ਉਹਨਾਂ ਦੇ ਬਾਅਦ ਵਿੱਚ ਵੀ ਕਾਨੂੰਨ ਜਿਹੜੇ ਉਹ ਚੇਂਜ ਹੋ ਗਏ। ਫਿਰ ਉਹ ਅੱਜ ਵੀ ਵਿਚਾਰੇ ਇੱਥੇ ਧੱਕੇ ਖਾਂਦੇ ਨੇ, ਕਿਸੇ ਨੂੰ ਪੰਦਰਾਂ ਸਾਲ ਹੋ ਗਏ ਆ, ਕਿਸੇ ਨੂੰ ਵੀਹ ਸਾਲ ਹੋ ਗਏ ਆ, ਕਿਸੇ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ। ਇਹ ਉਹੀ ਨੇ ਜਿਹੜੇ ਦੋ ਹਜ਼ਾਰ ਨੌ ਦੇ ਵਿੱਚ ਆਏ ਸਟੂਡੈਂਟ ਵੀਜ਼ਿਆਂ ਤੇ, ਤੇ ਬਾਅਦ ਚ ਕਾਨੂੰਨ ਚੇਂਜ ਹੋ ਗਏ। ਹੁਣ ਜੇ ਇਸ ਵਾਰੀ ਵੀ ਇਦਾਂ ਹੁੰਦਾ ਤੇ ਬਹੁਤ ਸਾਰੇ ਸਾਡੇ ਨੌਜਵਾਨ ਹੈ ਉਹ ਰੁਲਣਗੇ, ਆਉਣ ਵਾਲੇ ਸਮੇਂ ਦੇ ਵਿੱਚ ਕੱਚੇ ਹੋ ਜਾਣਗੇ। ਕੱਚਿਆਂ ਦੀ ਇੱਥੇ ਜ਼ਿੰਦਗੀ ਜਿਹੜੀ ਉਹ ਨਰਕ ਨਾਲੋਂ ਭੈੜੀ ਹੋ ਜਾਂਦੀ ਹੈ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈਆਂ ਨੇ ਬਹੁਤ ਸੈਟਲ ਕੀਤਾ ਹੋਇਆ ਕੰਮ, ਪਰ ਫਿਰ ਵੀ ਜਿਹਦੇ ਕੋਲ ਪੇਪਰ ਨਹੀਂ ਹੈਗੇ ਵਿਚਾਰਾ ਪਿੱਛੇ ਨਹੀਂ ਜਾ ਸਕਦਾ, ਅੱਗੇ ਨਹੀਂ ਜਾ ਸਕਦਾ, ਖੁੱਲ੍ਹ ਕੇ ਵਿਚਰ ਨਹੀਂ ਸਕਦਾ। ਸੋ ਉਹ ਕੱਚਾ ਬੰਦਾ ਜਿਹੜਾ ਹੈਗਾ ਉਹਦੀ ਕਿਤੇ ਵੀ ਜ਼ਿੰਦਗੀ ਜਿਹੜੀ ਉਹ ਸਹੀ ਨਹੀਂ ਹੁੰਦੀ, ਭਾਵੇਂ ਜਿੰਨਾ ਮਰਜ਼ੀ ਪੈਸਾ ਤੁਸੀਂ ਕਮਾਈ ਜਾਓ। ਸੋ ਇਹ ਹਾਲਾਤ ਫਿਰ ਵੀ ਬਣ ਸਕਦੇ ਨੇ ਦੁਬਾਰਾ, ਜੋ ਹੁਣ ਚੇਂਜਸ ਹੋ ਰਹੀਆਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸੁਣ ਰਿਹਾ ਵੀ ਹੋਰ ਚੇਂਜਸ ਵੀ ਜਿਹੜੀਆਂ ਨੇ ਔਨ the ਵੇ ਨੇ। ਜੀ
ਜੀ ਦਲਜੀਤ ਜੀ, ਜਦੋਂ ਵੀ ਕੋਈ ਐਦਾਂ ਦਾ ਕਹਿ ਲਓ ਕਿ ਮਸਲਾ ਸਾਹਮਣੇ ਆਉਂਦਾ ਹੈ ਜੋ ਪ੍ਰਵਾਸ ਨੂੰ ਲੈ ਕੇ ਹੋਵੇ, ਤੇ ਤੁਸੀਂ ਉੱਥੇ ਆਪਣੀ ਪੂਰੀ ਸੂਝ ਦਿਖਾਉਂਦੇ ਹੁੰਦੇ ਹੋ, ਤੁਸੀਂ ਬਿਲਕੁਲ ਸਾਡੇ ਜੋ ਦਰਸ਼ਕ ਨੇ ਉਹਨਾਂ ਨੂੰ ਸਹੀ ਗਾਈਡ ਕਰਦੇ ਹੁੰਦੇ ਹੋ, ਤੇ ਸਾਡੇ ਦਰਸ਼ਕ ਤੁਹਾਡੇ ਤੋਂ ਇਸੇ ਗਾਈਡੈਂਸ ਦੀ ਉਮੀਦ ਕਰਦੇ ਨੇ। ਧੰਨਵਾਦ ਕਰਦੇ ਹਾਂ, ਜਿੱਦਾਂ ਹੀ ਕੋਈ ਹੋਰ ਅਪਡੇਟ ਆਉਂਦੀ ਹੈ ਤੁਹਾਡੇ ਤੋਂ ਜ਼ਰੂਰ ਜਾਣਾਂਗੇ।
ਧੰਨਵਾਦ ਜੀ, ਧੰਨਵਾਦ, ਬਿਲਕੁਲ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਵੀ ਗੱਲਬਾਤ ਹੋਈ ਤੇ ਆਪਾਂ ਜ਼ਰੂਰ ਸਾਂਝੀ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ।
ਜੀ, ਤੇ Pride Punjab TV ਦੇਖੇ ਦਰਸ਼ਕਾਂ ਨੂੰ ਕਹਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਜਿੱਦਾਂ ਵੀ ਕੋਈ ਜੀਓਪੋਲਿਟਿਕਸ ਦੀ ਗੱਲ ਆਉਂਦੀ ਹੈ ਜਾਂ ਫਿਰ ਕਹਿ ਲਓ ਕਿ ਪ੍ਰਵਾਸ ਨੂੰ ਲੈ ਕੇ ਗੱਲਬਾਤ ਆਉਂਦੀ ਹੈ, ਤਾਂ ਦਲਜੀਤ ਸਿੰਘ ਜੀ ਸਭ ਤੋਂ ਕਹਿ ਲਓ ਕਿ ਅੱਗੇ ਹੋ ਕੇ ਕਹਿ ਲਓ ਕਿ ਜ਼ਮੀਨੀ ਲੈਵਲ ਤੇ ਸਾਰੀ ਸੱਚਾਈ ਤੁਹਾਡੇ ਅੱਗੇ ਰੱਖਦੇ ਨੇ। ਧੰਨਵਾਦ।